ਬਿਹਾਰ ਵਿੱਚ ਕਹਿੰਦੇ ਪੀ ਕੇ ਨੇ ਐਨ ਡੀ ਏ ਨੂੰ ਕਹਿੰਦੇ ਫਾਇਦਾ ਕੀਤਾ ਲੱਗਦਾ ਹੈ, ਇਹ ਰਾਣਾ ਜੀ ਕਹਿ ਰਹੇ ਨੇ। ਤੇ ਉੱਥੋਂ ਦਾ ਮਾਹੌਲ ਜ਼ਰਾ ਦੱਸਿਓ ਜੀ ਕੀ ਹੈ।
ਦੇਖੋ ਸੁਖਮ ਸਾਹਿਬ, ਆਪਾਂ ਹਮੇਸ਼ਾ ਕਹਿੰਦੇ ਕਿ ਯਾਰ ਇਹ ਕੰਮ ਦਾ ਹਿੱਸਾ ਹੁੰਦਾ ਹੈ। ਆਹ ਚੀਜ਼ ਜਿਹੜਾ ਅੱਜ ਰਿਜ਼ਲਟ ਆਇਆ ਤਰਨ ਤਾਰਨ ਦਾ, ਲਗਭਗ ਆਪਾਂ ਇਸ ਨੂੰ ਪ੍ਰੈਡਿਕਟ ਕਹਿ ਲਓ ਜਾਂ ਆਪਾਂ ਕਿਹਾ ਫਿਆ ਸੀਗਾ, ਠੀਕ ਹੈ ਜੀ, ਕੈਸਾ ਲੱਗ ਰਿਹਾ ਜੀ, ਆਹ ਸਿਨੈਰੀਓ ਹੈ ਜੀ, ਝਾੜੂ ਮਜ਼ਬੂਤ ਪੋਜੀਸ਼ਨ 'ਚ ਆ, ਅਕਾਲੀ ਗੇਨ ਕਰ ਰਹੇ ਆ, ਕਾਂਗਰਸ ਨੁਕਸਾਨ ਖਾ ਗਈ ਆ, ਵਗੈਰਾ ਵਗੈਰਾ, ਕਿ ਮਨਦੀਪ ਸਿੰਘ ਇਸ ਵਾਰੀ ਉਸ ਜਲੌ ਦੇ ਵਿੱਚ ਨਹੀਂ ਜਿਸ ਜਲੌ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਇਲੈਕਸ਼ਨ ਜਿੱਤਿਆ।
ਜੀ। ਜੀ ਜੀ ਹਾਂ, ਲਗਭਗ ਆਹੀ ਗੱਲਾਂ ਹੋਈਆਂ ਸੀ।
ਠੀਕ ਹੈ, ਇਹ ਸਾਰੀਆਂ ਚੀਜ਼ਾਂ ਹੋ ਗਈਆਂ, ਪਰ ਅਸੀਂ ਕਿਤੇ ਨਹੀਂ ਕਿਹਾ ਕਿ ਯਾਰ ਅਸੀਂ ਪਹਿਲਾਂ ਹੀ ਕਿਹਾ ਸੀ।
ਹੂੰ।
ਨਹੀਂ ਨਹੀਂ, ਇਹ ਕੰਮ ਦਾ ਹਿੱਸਾ ਹੈ, ਠੀਕ ਹੈ, ਕੋਈ ਚੱਕਰ ਨਹੀਂ।
ਜੀ।
ਪਰ ਇੱਥੇ ਮੈਂ ਪਹਿਲਾਂ ਸ਼ੁਰੂਆਤ ਹੀ ਮਾਫੀ ਤੋਂ ਕਰੂੰ ਕਿ ਆਪਣਾ ਇੱਕ ਅੰਦਾਜ਼ਾ ਸੀ ਯਾਰ ਕਿ ਇਲੈਕਸ਼ਨ ਉੱਥੇ ਤਾਂ ਬੜਾ ਫਸਵਾਂ ਲੱਗਦਾ ਹੈ ਕਿ ਜਦੋਂ ਆਪਾਂ ਦੇਖਦੇ ਸੀ।
ਜੀ। ਹੂੰ।
ਮੈਂ ਤੁਹਾਨੂੰ ਇੱਕ ਚੀਜ਼ ਕਹੀ ਹੈ ਨਾ ਕਿ ਜੇ ਤੁਸੀਂ ਆ ਯੂਟਿਊਬਰਾਂ ਤੇ ਨਿਰਭਰ ਹੋ ਨਾ, ਆ ਜਿਹੜੇ ਮਤਲਬ ਕਿ ਇਕੱਲੇ ਮੋਦੀ ਵਿਰੋਧੀ ਆ
ਹੂੰ।
ਜਾਂ ਰਾਹੁਲ ਪੱਖੀ ਆ, ਬਈ ਜੇ ਤੁਸੀਂ ਇਹਨਾਂ ਤੇ ਨਿਰਭਰ ਹੋ ਨਾ ਯੂਟਿਊਬ ਤੇ ਇਕੱਲੇ ਤੇ, ਚਾਹੇ ਹੁਣ ਮੈਂ ਕੋਈ ਨਾਂ ਨਹੀਂ ਲੈਂਦਾ, ਨਾ ਤੁਹਾਨੂੰ ਆਪੇ ਸਾਰਿਆਂ ਨੂੰ ਯਾਦ ਆ ਜਾਣੇ ਨੇ ਵੀ ਪੁਰਾਣੇ ਪੱਤਰਕਾਰ ਆ ਜਾਂ ਜਿੱਦਾਂ ਕਿੱਦਾਂ, ਉਹ ਉਹ ਵੀ ਬੜਾ ਖਤਰਨਾਕ ਜੇ ਕੰਮ, ਕਿਉਂਕਿ ਉਹ ਦੋ ਤਿੰਨ ਮਹੀਨੇ ਮਤਲਬ ਕਿ ਜਿਹੜੀ ਆਡੀਅੰਸ ਭਾਜਪਾ ਵਿਰੋਧੀ ਹੁੰਦੀ ਹੈ ਉਹ ਉਹਦੇ ਤੋਂ ਖੂਬ ਬੇਰ ਝਾੜਦੇ ਨੇ।
ਜੀ। ਹੂੰ ਹੂੰ। ਹੂੰ। ਜੀ।
ਫਿਰ ਉਹ ਮਤਲਬ ਕਿ ਹੁਣ ਅੱਜ ਤੋਂ ਫਿਰ ਸ਼ੁਰੂ ਹੋ ਜਾਣਗੇ, ਈ ਵੀ ਐਮ ਦਾ ਖੇਲਾ ਹੋ ਗਿਆ, ਆ ਹੋ ਗਿਆ, ਵਾਹ ਹੋ ਗਿਆ, ਬਸ ਫਿਰ ਉਹ ਚਾਰ ਦਿਨਾਂ ਬਾਅਦ ਛੱਡ ਦੇਣਗੇ, ਬਸ ਚਲੋ ਤੁਰੇ ਫਿਰੋ।
ਹੂੰ। ਹੂੰ। ਜੀ ਜੀ।
ਮਤਲਬ ਕਿ ਇਹ ਵੀ ਚੀਜ਼ਾਂ ਮੈਂ ਤੁਹਾਨੂੰ ਕਿਤੇ ਨਾ ਕਿਤੇ ਬਾਈ ਕਰਨੀ ਤੁਸੀਂ ਆਪਣੀ ਮਰਜ਼ੀ ਹੈ, ਇਹ ਮੈਂ ਸਲਾਹ ਦੇ ਰੂਪ 'ਚ ਕਹਿਣਾ ਕਿ ਹਮੇਸ਼ਾ ਇੱਧਰ ਦੀ ਚੀਜ਼ ਵੀ ਸੁਣੋ, ਉੱਧਰ ਦੀ ਚੀਜ਼ ਵੀ ਸੁਣੋ। ਮੈਂ ਤੁਹਾਨੂੰ ਇੱਕ ਗੱਲ ਕਹਿੰਦਾ ਯਾਰ, ਜਿੱਥੇ ਭਾਜਪਾ ਲੜ ਰਹੀ ਹੈ ਨਾ, ਮੈਂ ਉਸ ਨੂੰ ਕਮਜ਼ੋਰ ਨਹੀਂ ਮੰਨਦਾ, ਮੈਂ ਉਸ ਰਾਜ ਦੇ ਵਿੱਚ ਉਹਨੂੰ ਫਾਈਟ ਚੋਂ ਬਾਹਰ ਨਹੀਂ ਮੰਨਦਾ, ਚਾਹੇ ਉਹ ਕਿਤੇ ਵੀ ਸਾਊਥ 'ਚ ਹੈ, ਚਾਹੇ ਉਹ, ਕਿਉਂਕਿ ਉਹਨਾਂ ਕੋਲ ਤੰਤਰ ਹੈ ਯਾਰ, ਚੋਣ ਲੜਨ ਦੀ ਉਹਨਾਂ ਕੋਲ ਵਿਧੀ ਆ।
ਹੂੰ ਹੂੰ। ਜੀ ਜੀ। ਬਿਲਕੁਲ।
ਚਾਹੇ ਉਹ ਐਸ I R ਚੋਂ ਵੋਟਾਂ ਕਟਾ ਗਏ, ਚਾਹੇ ਉਹਨਾਂ ਨੇ ਭਰ ਭਰ ਕੇ ਟ੍ਰੇਨਾਂ ਪ੍ਰਵਾਸੀ ਬਈ ਮਤਲਬ ਕਿ ਉੱਥੇ ਖੜੇ, ਦਸ ਦਸ ਹਜ਼ਾਰ ਰੁਪਈਆ ਉਹਨਾਂ ਸਿੱਧਾ ਕਹਿ ਲਓ ਕਿ ਵੋਟਰ ਦੇ ਖਾਤੇ 'ਚ, ਚਾਹੇ ਰਿਸ਼ਵਤ ਹੀ ਕਹਿ ਲਓ, ਪਾਤਾ, ਜੋ ਮਰਜ਼ੀ ਆ ਯਾਰ, ਠੀਕ ਆ, ਮੇਰੀ ਨਜ਼ਰ 'ਚ ਵੀ ਉਹ ਗਲਤ ਆ, ਪਰ ਉਹ ਕਲਾਕਾਰੀ ਹੈ, ਉਹ ਕਲਾਕਾਰ ਸੀ ਵਿਖਾ ਗਿਆ ਕਲਾਕਾਰੀਆਂ, ਚਨਕਿਆ ਕਲਾਕਾਰੀਆਂ ਦਿਖਾ ਜਾਂਦਾ ਹੈ।
ਜੀ। ਹੂੰ। ਨਤੀਜਾ ਲੈ ਜਾਂਦੇ ਆ। ਜੀ। ਹੂੰ।
ਡਾਇਰੈਕਟ ਬੈਨੀਫਿਟਸ ਵੀ ਐਸ ਆਈ ਆਰ ਚੋਂ ਉਹਨਾਂ ਇਲਾਕਿਆਂ ਚੋਂ ਵੋਟਾਂ ਵੀ ਕਟਾ ਗਏ ਜਿਨ੍ਹਾਂ ਇਲਾਕਿਆਂ 'ਚ ਪਤਾ ਸੀਗਾ ਕਿ ਇੱਧਰ ਉੱਧਰ ਜਾਣਾ ਮਤਲਬ ਕਿ ਹਰੇਕ ਹੱਥ ਕੰਡਾ ਹੈ ਉਹਨਾਂ ਦੇ ਕੋਲ, ਤਾਂ ਫਿਰ ਤੁਸੀਂ ਉਹਨਾਂ ਨੂੰ ਕਮਜ਼ੋਰ ਕਿਵੇਂ ਮੰਨੋ?
ਜੀ। ਕਿਵੇਂ ਕਹਿ ਸਕਦੇ ਹੋ? ਬਿਲਕੁਲ।
ਫਿਰ ਜੇ ਕੋਈ ਯੂਟਿਊਬਰ ਤੁਹਾਨੂੰ ਕਹੀ ਜਾਂਦਾ ਕਿ ਹਾਂ ਜੀ ਹਾਂ ਜੀ ਇਹ ਤਾਂ ਬਸ ਵਨ ਸਾਈਡਡ ਹੋ ਗਿਆ ਜੀ, ਤੇਜਸਵੀ ਬਸ ਚੌਦਾਂ ਨੂੰ ਬਣ ਕੇ, ਉਹਨਾਂ ਤੇ ਜੇ ਜਾਓਗੇ ਤਾਂ ਆਹੀ ਝਟਕਾ ਹੋਊਗਾ।
ਹੂੰ, ਜੀ ਜੀ, ਬਿਲਕੁਲ।
ਹਾਂ, ਮੇਰੇ ਵਾਸਤੇ ਇੱਕ ਝਟਕਾ ਕਿ ਮੈਂ ਇਸ ਨੂੰ ਯਾਰ ਮੰਨਦਾ ਸੀ ਕਿ ਫਸੂਗਾ ਕੰਮ, ਫਸਣਾ ਕਾਹਦਾ ਸੀ? ਤੇ ਪਿਛਲੇ ਦੇ ਮੁਕਾਬਲੇ ਵੀ ਬਹੁਤ ਜ਼ਿਆਦਾ ਰੈਲਾ ਹੋ ਗਿਆ,
ਬਿਲਕੁਲ ਮੰਨਿਆ ਨਹੀਂ ਜਾ ਸਕਦਾ, ਯਕੀਨ ਜਿਹਾ ਨਹੀਂ ਹੁੰਦਾ ਵੈਸੇ, ਜਿਵੇਂ ਕਹਿੰਦੇ ਹੁੰਦੇ ਨਾ ਕਿ
ਕਿਉਂਕਿ ਵਧੀ ਹੋਈ VOTING ਜਿਹੜੀ ਸੀ, ਕਿਉਂਕਿ ਇਤਿਹਾਸਕ ਟਰਨਆਊਟ ਹੋਇਆ ਉੱਥੇ ਸੈਕੰਡ ਫੇਜ਼ ਦੇ ਵਿੱਚ ਤੇ ਰਿਕਾਰਡ ਹੀ ਟੁੱਟ ਗਿਆ। ਸੁਖਮ ਸਾਹਿਬ, ਜੇ ਆਪਾਂ ਲਾਈਏ ਤੇ ਚਾਲੀ ਪੰਜਾਹ ਸਾਲ ਦਾ ਹੀ ਰਿਕਾਰਡ ਟੁੱਟ ਗਿਆ।
ਹੂੰ
ਤਾਂ ਫਿਰ ਇਹਦਾ ਮਤਲਬ ਇਹ ਹੈ ਕਿ ਜਿਹੜਾ ਡਾਇਰੈਕਟ ਬੈਨੀਫਿਟ ਦਿੱਤਾ ਜਾਂ ਕੁਝ ਚੀਜ਼ਾਂ ਇੱਦਾਂ ਉੱਦਾਂ ਦੀਆਂ ਹੋਈਆਂ, ਅਖੀਰ 'ਚ ਇਹਨਾਂ ਨੇ ਨਿਤਿਸ਼ ਨੂੰ ਵੀ ਮਨਾਇਆ, ਜਿਸ ਤਰ੍ਹਾਂ ਭਰੋਸੇ 'ਚ ਲਿਆ।
ਹੂੰ
ਨਿਤਿਸ਼ ਦਾ ਤੁਸੀਂ ਦੇਖੋ ਨਾ, ਨਿਤਿਸ਼ ਦਾ ਗ੍ਰਾਫ ਤਾਂ ਨਿਤਿਸ਼ ਦੀਆਂ ਸੀਟਾਂ ਹੀ ਦੱਸਦੀਆਂ ਕਿ ਨਿਤਿਸ਼ ਤਾਂ ਡਬਲ ਹੋ ਗਿਆ ਜੀ।
ਹੂੰ ਜੀ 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 ਔਰ ਜਿਹੜੇ ਨੂੰ ਵੀ ਉਹਦੇ ਤੇ ਵੀ ਥੋੜਾ ਡਾਵਾਂਡੋਲ ਸੀ, ਪਰ ਉਲਟਾ ਹੋ ਗਿਆ।
ਭਾਜਪਾ ਭਾਜਪਾ ਤਾਂ ਪਹਿਲਾਂ ਅੱਛੀਆਂ ਖਾਸੀਆਂ ਪਿਛਲੇ ਇਲੈਕਸ਼ਨ 'ਚ ਵੀ ਸੀਟਾਂ ਰੱਖਦੀ ਸੀ, ਤੇ ਪਰ ਨਿਤਿਸ਼ ਤਾਂ ਹੁਣ ਜੇ ਤੁਸੀਂ ਦੇਖੋਗੇ ਤਾਂ ਆਲਮੋਸਟ ਡਬਲ ਹੋ ਗਿਆ ਜੀ।
ਹੂੰ ਜੀ।
ਨਿਤਿਸ਼ ਨੇ ਤਾਂ ਕੰਮ, ਇਹਦਾ ਮਤਲਬ ਇਹ ਹੈ ਕਿ ਨਿਤਿਸ਼ ਤੇ ਵੀ ਯਕੀਨ ਰਿਹਾ ਲੋਕਾਂ ਨੂੰ ਕਿ ਨਿਤਿਸ਼ ਹੀ ਸਾਡਾ ਬਿਹਾਰ ਸੰਭਾਲੇ, ਤੇ ਉਧਰੋਂ ਭਾਜਪਾ ਵਾਲੇ ਵੀ ਫਾਇਦਾ ਲੈ ਗਏ, ਤੇ ਦੂਸਰੇ ਪਾਸੇ ਕਾਂਗਰਸ ਵੀ ਨੁਕਸਾਨ 'ਚ, ਤੇ ਜਿਹੜਾ ਲਾਲੂ ਦਾ ਸਪੁੱਤਰ ਸੀ ਉਹ ਵੀ ਭਾਰੀ ਨੁਕਸਾਨ 'ਚ ਪਿਛਲੇ ਇਲੈਕਸ਼ਨ ਦੇ ਮੁਕਾਬਲੇ, ਤਾਂ ਬੇੜਾ ਬਿਲਕੁਲ ਗਰਕ ਹੋ ਗਿਆ ਜੀ।
ਹੂੰ ਜੀ। ਜੀ।
ਤੇ ਹੁਣ ਮੈਂ ਇੱਕ ਫੋਟੋ ਪਾਇਆ ਸੀਗਾ, ਤੁਹਾਨੂੰ ਪਤਾ ਹੀ ਆ, ਉੱਥੇ ਜਿਹੜਾ ਇਹਨਾਂ ਦਾ ਹੈੱਡ ਆਫਿਸ ਹੈ ਕਾਂਗਰਸ ਵਾਲਿਆਂ ਦਾ, ਦੋ ਕੁਰਸੀਆਂ ਨੇ ਉੱਤੇ, ਇੱਕ ਅੱਧ ਸਰੀਰ ਆ ਤੇ ਖਾਲੀ ਮੈਦਾਨ ਦੇ ਵਿੱਚ ਕੁੱਤਾ ਬੈਠਾ, ਡੌਗੀ ਬੈਠਾ, ਮਤਲਬ ਕਿ ਸੁੰਨ ਸੁੰਨ ਪਸਰੀ ਆ।
ਹੂੰ
ਸੋ ਠੀਕ ਆ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇਹ ਤਿਕੜਮਾ ਲਾਉਣ ਚ ਮਾਹਰ ਨੇ। ਅਮਿਤ ਸ਼ਾਹ ਦੀ ਮੈਂ ਤੁਹਾਨੂੰ ਅੱਗੇ ਦੱਸਿਆ, ਮੈਂ ਕਿਤਾਬਾਂ ਪੜ੍ਹੀਆਂ ਇਹਨਾਂ ਤੇ, ਰਾਜਦੀਪ ਸਰਦੇਸਾਈ ਦੀ ਕਿਤਾਬ ਪੜ੍ਹ ਲਓ, ਠੀਕ ਹੈ ਜੀ।
ਜੀ।
ਕਈ ਚੀਜ਼ਾਂ ਤੁਹਾਨੂੰ ਜਿਹੜੀਆਂ ਨੇ, ਤੁਸੀਂ ਆਰਟੀਕਲ ਪੜ੍ਹ ਲਓ, ਇਹ ਇਦਾਂ ਹੀ ਕਰਦੇ ਨੇ, ਇਹ ਅੱਜ ਤੋਂ ਨਹੀਂ ਕਰਨ ਲੱਗੇ।
ਹੂੰ
ਇਹ ਤੇ ਗੁਜਰਾਤ 'ਚ ਜਦੋਂ ਮੁੱਖ ਮੰਤਰੀ ਸੀਗੇ ਮੋਦੀ ਸਾਹਿਬ, ਠੀਕ ਹੈ ਨਾ ਜੀ, ਇਹ ਉਦੋਂ ਤੋਂ ਤਿਕੜਮਾ ਕਰਦੇ ਨੇ।
ਹੂੰ
ਉੱਥੇ ਮੁਸਲਮਾਨਾਂ ਚੋਂ ਇੱਕ ਕੈਂਡੀਡੇਟ ਲੱਭ ਕੇ ਆਪ ਹੀ ਉਹਨਾਂ ਨੂੰ ਸਪਾਂਸਰ ਕਰਕੇ ਮੁਸਲਮਾਨਾਂ ਦੀ ਵੋਟ ਤੋੜ ਦਿੰਦੇ ਸੀਗੇ।
ਜੀ।
ਗੁਜਰਾਤ ਦੇ ਵਿੱਚ ਇੱਕ ਕਲਾ ਵਰਤਦੀ ਰਹੀ ਹੈ ਇੱਕ ਸਰ ਹੈ, ਮੈਂ ਸਹਿਮਤ ਹਾਂ, ਪਰ ਤੁਸੀਂ ਇਹਨਾਂ ਦੇ ਤੋੜ ਲੱਭਣੇ ਸੀਗੇ, ਨਹੀਂ ਲੱਭ ਸਕੇ।
ਹੂੰ ਮਤਲਬ ਪੂਰੇ ਐਕਸਪਰਟ ਨੇ, ਫੁੱਲੀ ਐਕਸਪਰਟ। ਹੂੰ ਜੀ।
ਹਾਂ, ਐਸ I R ਦਾ ਮਾਮਲਾ ਸੁਪਰੀਮ ਕੋਰਟ ਤੱਕ ਗਿਆ, ਵੋਟ ਚੋਰੀ ਦਾ ਰੌਲਾ ਪਾ ਲਿਆ, ਸਭ ਕੁਝ ਹੋ ਗਿਆ, ਪਰ ਇੰਨੀ ਵੱਡੀ ਜਿੱਤ ਯਾਰ, ਇੰਨੀ ਵੱਡੀ ਜਿੱਤ ਬਿਲਕੁਲ ਮਤਲਬ ਕਿ ਹੈਰਾਨ ਹੀ ਕਰਦੀ ਹੈ।
ਹੂੰ
ਤੇ ਹੁਣ ਇਹਦਾ ਅਸਰ ਮੈਂ ਤੁਹਾਨੂੰ ਕਿਹਾ ਸੀ ਯੂਪੀ ਤੇ ਵਾਇਆ ਦਿੱਲੀ, ਇਹਦਾ ਮਤਲਬ ਇਹੋ ਆ ਕਿ ਸਤਾਈ ਚ ਆਪਣੇ ਨਾਲ ਹੀ ਯੂਪੀ ਦਾ ਇਲੈਕਸ਼ਨ ਹੁੰਦਾ ਹੈ ਨਾ, ਕਿ ਮੈਨੂੰ ਲੱਗਦਾ ਯੂਪੀ ਚ ਵੀ ਨਹੀਂ ਹਿੱਲਣਗੇ ਯੋਗੀ ਜੀ ਮਹਾਰਾਜ ਨਾ ਜਿਹੜੇ ਬੈਠੇ ਆ, ਉਹ ਹਜੇ ਵੀ ਬੈਠੇ ਹੀ ਰਹਿਣਗੇ।
ਜੀ। ਬਿਲਕੁਲ। ਹੂੰ ਜੀ।
ਤੇ ਇਹਨਾਂ ਦਾ ਜਿਹੜਾ ਗੁਜਰਾਤ ਲੌਬੀ ਦਾ ਕਹਿ ਸਕਦੇ ਆਪਾਂ ਭਵਿੱਖ ਬਈ ਥੋੜਾ ਹੁਣ ਮਜ਼ਬੂਤ ਹੋ ਗਿਆ, ਕਈ ਫੈਸਲੇ ਹੁਣ ਲਏ ਜਾਣਗੇ ਆਪਣੇ ਪੰਜਾਬ ਦੇ ਹੇਤੂ ਵੀ।
ਹੂੰ
ਤੁਸੀਂ ਦੇਖਿਓ ਕਿ ਇਹ ਕੰਮ ਕਰਨਗੇ। ਤੇ ਇਹ ਤੋਂ ਇਲਾਵਾ ਕੁਝ ਹੋਰ ਚੀਜ਼ਾਂ ਜਿਹੜੀਆਂ ਆਪਣੀਆਂ ਆਸੇ-ਪਾਸੇ ਦੀਆਂ ਚੱਲਦੀਆਂ, ਆਂਢ ਗੁਆਂਢ 'ਚ।
ਜੀ
ਇਹ ਚੀਜ਼ਾਂ ਵੀ ਬਦਲਣਗੀਆਂ, ਕਾਫੀ ਕੁਝ ਹੁਣ ਬਦਲੇਗਾ ਬਿਹਾਰ ਦੇ ਇਲੈਕਸ਼ਨ ਤੋਂ ਬਾਅਦ। ਤਾਂ ਮੈਂ ਤੇ ਇੱਕੋ ਗੱਲ ਅੱਜ ਵੀ ਕਹਿਣਾ ਕਿ ਇਹ ਜਿਹੜਾ ਗੁਜਰਾਤ ਲੌਬੀ ਵਾਲਾ ਰੁੱਖ ਹੈ ਨਾ, ਇਹ ਆਪਣੇ ਆਪ ਹੀ ਡਿੱਗਣਾ। ਤੁਸੀਂ ਹਾਲੇ ਖੜ ਜਾਓ, ਇਹ ਇਹ ਤੁਹਾਡੇ ਇਹ ਜਿਹੜੇ ਕਰਦੇ ਆ ਨਾ, ਇਹਨਾਂ ਨੇ ਨਹੀਂ ਐ ਨਹੀਂ ਡਿੱਗਣਾ ਜੀ।
ਜੀ, ਡਿੱਗਿਆ ਨਹੀਂ ਡਿੱਗਦਾ। ਜੀ ਜੀ ਮਿੰਟੂ ਜੀ, ਖੈਰ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ, ਧੰਨਵਾਦ ਤੁਹਾਡਾ ਸਾਰੇ ਦੋਸਤਾਂ ਦਾ ਨਾਲ ਜੁੜਨ ਵਾਸਤੇ। ਤੇ ਕੁਝ ਮਿੱਤਰ ਕਹਿ ਰਹੇ ਨੇ ਕਿ ਈ ਵੀ ਐਮ ਕਮਰੇ ਦੀਆਂ ਜਿਹੜੀਆਂ ਲਾਈਟਸ, ਕੈਮਰੇ ਬੰਦ ਰਹੇ। ਪਰਮਿੰਦਰ ਜੀ ਕਹਿ ਰਹੇ ਨੇ ਕਿ ਈ ਵੀ ਐਮ ਦੀ ਕਿਰਪਾ ਹੈ।
ਮੈਂ ਤੁਹਾਡੀਆਂ ਸਾਰੀਆਂ ਗੱਲਾਂ ਦੇ ਨਾਲ ਸਹਿਮਤ ਹਾਂ, ਮੈਂ ਸਾਰੀਆਂ ਗੱਲਾਂ ਦੇ ਨਾਲ ਸਹਿਮਤ ਹੋ ਸਕਦਾ।
ਜੀ।
ਈ ਵੀ ਐਮ 'ਚ ਕੀ ਕਰ ਲੋਗੇ? ਵੱਡੇ ਤੋਂ ਵੱਡੇ ਐਕਸਪਰਟ ਨੂੰ ਦੇਖ ਲੋਗੇ ਤਾਂ ਉਹ ਕਹਿੰਦਾ ਵੀ ਈ ਵੀ ਐਮ ਦੇ ਵਿੱਚ ਕੋਈ ਜ਼ਿਆਦਾ ਹੇਰਫੇਰੀ ਨਹੀਂ ਕਰ ਸਕਦੇ ਤੁਸੀਂ।
ਹੂੰ
ਉਹਦੇ ਨਾਲੋਂ ਤੇ ਮੈਨੂੰ ਲੱਗਦਾ ਕਿ ਐਸ ਆਈ ਆਰ ਇਫੈਕਟਿਵ ਹੈ, ਕਿ ਜਿੱਥੇ ਮੁਸਲਮਾਨ ਵੋਟ ਜ਼ਿਆਦਾ ਸੀ ਜਾਂ ਭਾਜਪਾ ਵਿਰੋਧੀ ਵੋਟ ਜ਼ਿਆਦਾ ਸੀ, ਉੱਥੇ ਐਵਰੇਜ ਮੇਰੇ ਖਿਆਲ ਦੇ ਨਾਲ ਕਈ ਕਈ ਹਜ਼ਾਰ ਵੋਟ ਕੱਟ ਦਿੱਤੇ ਗਏ।
ਹੂੰ
ਸਭ ਤੋਂ ਵੱਡੀ ਗੇਮ ਤਾਂ ਫਿਰ ਇਹ ਹੈ, ਠੀਕ ਹੈ ਨਾ ਜੀ?
ਇਹ ਆ ਜੀ।
ਸਭ ਤੋਂ ਵੱਡੀ ਗੇਮ ਤੇ ਇੱਕ ਡਿਲੀਸ਼ਨ ਹੋ ਜਾਂਦੀ ਹੈ ਆਨਲਾਈਨ ਅੱਸੀ ਅੱਸੀ ਰੁਪਏ 'ਚ।
ਜੀ ਆ ਬਸ ਉਹ ਸਾਰੀਆਂ ਚੀਜ਼ਾਂ ਸੀ, ਪਰ ਉਹ ਸਾਰੀਆਂ ਚੀਜ਼ਾਂ ਦਾ ਪ੍ਰਭਾਵ ਹੋਰ ਪਾਸੇ ਲੱਗਦਾ ਸੀ।
ਮਹਾਰਾਸ਼ਟਰ 'ਚ ਲੱਖਾਂ ਵੋਟ ਐਡ ਹੋ ਜਾਂਦੇ ਆ ਜੀ।
ਹੂੰ
ਉਹ ਤਾਂ ਸਗੋਂ ਵੋਟਰ ਸੂਚੀਆਂ ਦੀ ਗੇਮ ਤਾਂ ਈ ਵੀ ਐਮ ਤੋਂ ਵੱਡੀ। ਈ ਵੀ ਐਮ 'ਚ ਤੁਸੀਂ ਬਹੁਤ ਹੀ ਜ਼ਿਆਦਾ ਗੜਬੜੀ ਨਹੀਂ ਕਰ ਸਕਦੇ। ਮੈਂ ਤੁਹਾਨੂੰ ਕਿਹਾ ਨਾ ਕਿ ਹੁਣ ਜਿਹੜੇ ਉਹ ਯੂਟਿਊਬਰ ਹੈ ਵਨ ਸਾਈਡਡ, ਉਹ ਤੁਹਾਨੂੰ ਹੁਣ ਇਹੀ ਕਹਿਣਗੇ ਕਿ ਈ ਵੀ ਐਮ 'ਚ ਇਦਾਂ ਹੋ ਗਿਆ ਜੀ, ਫਲਾਂ ਹੋ ਗਿਆ, ਉਹ ਮੱਥਾ ਪੱਟੀ ਜਾਣਗੇ ਚਾਰ ਦਿਨ ਪੰਜ ਦਿਨ।
ਜੀ। ਹੂੰ ਹੂੰ ਜੀ ਜੀ। ਹੂੰ
ਸੋ ਪਹਿਲਾਂ ਹੀ ਇਹ ਅੰਦਾਜ਼ਾ ਲਾ ਕੇ ਚੱਲੋ ਕਿ ਖਾਸ ਤੌਰ ਤੇ ਹਿੰਦੀ ਪੱਟੀ ਦੇ ਵਿੱਚ ਕਦੇ ਵੀ ਤੁਸੀਂ ਇਹਨਾਂ ਨੂੰ ਕਮਜ਼ੋਰ ਨਾ ਸਮਝੋ। ਇਹ ਤੇ ਤਿਗੜਮਾਂ ਦੇ ਬਾਦਸ਼ਾਹ ਨੇ, ਇੰਨੀਆਂ ਤਿਗੜਮਾਂ ਲਾਉਂਦੇ ਆ ਕਿ ਗੱਲਾਂ ਹੀ ਛੱਡ ਦਿਓ।
ਜੀ
ਇਹਨਾਂ ਦਾ ਬਹੁਤ ਮਾਈਕਰੋ ਲੈਵਲ ਤੇ ਕੰਮ ਹੁੰਦਾ ਹੈ ਜੀ।
ਜੀ ਮਿੰਟੂ ਜੀ, ਚਲੋ ਖੈਰ ਹੁਣ ਆਪਾਂ ਵੋਟਾਂ ਤੋਂ ਵੋਟਾਂ ਦੇ ਨਤੀਜਿਆਂ ਤੋਂ ਥੋੜ੍ਹਾ ਜਿਹਾ ਅੱਗੇ ਨੂੰ ਵਧੀਏ।
ਆ ਦੀਕਸ਼ਤ ਸ਼ਾਰਦਾ ਜੀ ਕਹਿ ਰਹੇ, ਇੱਕ ਅੰਕੜਾ ਦੇ ਰਹੇ ਆ ਸ਼ਾਇਦ, ਇਹਨਾਂ ਦਾ ਕਹਿਣਾ ਹੈ ਦਸ ਪਰਸੈਂਟ ਵੋਟਾਂ ਕੱਟ ਦਿੱਤੀਆਂ।
ਦਸ ਪਰਸੈਂਟ ਵੋਟਾਂ ਕੱਟ ਦਿੱਤੀਆਂ ਕਹਿੰਦੇ
ਦਸ ਪਰਸੈਂਟ, ਹਾਂਜੀ, ਸ਼ਾਇਦ ਸੱਠ ਲੱਖ ਕੱਟੀਆਂ ਗਈਆਂ ਸੀ। ਟੋਟਲ ਉੱਥੇ ਕਿੰਨੀ ਹੈ ਵੋਟ? ਹੁਣ ਇਹ ਵੋਟਰ ਦੀ ਗਿਣਤੀ ਅੱਠ ਕਰੋੜ ਸ਼ਾਇਦ, ਤਾਂ ਦਸ ਪਰਸੈਂਟ ਮੇਰੇ ਖਿਆਲ ਦੇ ਨਾਲ ਨਹੀਂ ਬਣਦੀਆਂ, ਥੋੜਾ ਜਿਹਾ ਘੱਟ ਹੈ ਅੰਕੜਾ, ਥੋੜਾ ਜਿਹਾ ਇਹ ਜ਼ਿਆਦਾ ਹੈ, ਯਾਨੀ ਉਹ ਘੱਟ ਬਣੇਗਾ ਤਾਂ।
ਜੀ। ਹੂੰ
ਪਰ ਉਹੀ ਗੱਲ ਹੈ ਨਾ, ਮੈਂ ਜੋ ਤੁਹਾਨੂੰ ਕਹਿ ਰਿਹਾ ਕਿ ਵੋਟਾਂ ਦੀ ਜੇ ਤੁਸੀਂ ਦੇਖੋਗੇ ਡਿਲੀਸ਼ਨ ਹੈ, ਸਗੋਂ ਗੇਮ ਵੱਡੀ ਉਹ ਆ।
ਹੋਈ ਬਹੁਤ ਹੈ। ਹੂੰ
ਜੇ ਤੁਸੀਂ ਗੇਮ ਦੇ ਲਿਹਾਜ਼ ਨਾਲ ਦੇਖਣਾ, ਥਿਊਰੀਕਲੀ ਦੇਖਣਾ ਹੈ, ਅੱਜ ਖੇਲਾ ਤਾਂ ਵੋਟਰ ਸੂਚੀ 'ਚ ਹੈ ਅਸਲ।
ਜੀ, ਜਿਹੜਾ ਤੁਸੀਂ ਖੇਲਾ ਕਹਿੰਦੇ ਹੋ, ਉਹ ਦੇਖੋ ਇੱਥੇ ਹੁੰਦਾ। ਜੀ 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 ਮਿੰਟੂ ਜੀ, ਖੈਰ ਚਲੋ।
ਬਿਲਕੁਲ। ਆ ਆ ਦੇਖੋ, ਸਾਢੇ ਸੱਤ ਕਰੋੜ ਵੋਟਰ ਹੈ ਜੀ, ਤੇ ਫਿਰ ਪਰਸੈਂਟੇਜ ਥੋੜੀ ਜਿਹੀ ਦਸ ਤੋਂ ਥੱਲੇ ਆਏਗੀ।
ਹੂੰ ਚਲੋ ਜੋ ਵੀ ਹੈ, ਜਿੰਨੀ ਵੀ ਹੈ ਤੇ ਹੈ, ਪਰ ਕਾਫੀ।
ਹਾਂਜੀ,
ਤੇ ਬਾਕੀ ਬਾਈ ਨਤੀਜਾ ਜਿਹੜਾ ਹੁੰਦਾ ਉਹ ਕਹਿੰਦੇ ਹੁੰਦਾ ਵੀ ਜੇਤੂ ਨੂੰ ਮੰਨਿਆ ਜਾਂਦਾ, ਹੁਣ ਜਿੱਤ ਗਏ ਹੈ ਅਸਲ ਤੁਸੀਂ ਇਹ ਮੰਨਿਆ ਸਿਕੰਦਰ ਹੈ।
ਆ ਬਿਲਕੁਲ, ਜੋ ਜੀਤਾ ਵਹੀ ਸਿਕੰਦਰ, ਇੱਕ ਫਿਲਮ ਸੀਗੀ ਉਹਦੀ ਆਮਿਰ ਖਾਨ ਦੀ ਸ਼ਾਇਦ, ਜੋ ਜੀਤਾ ਵਹੀ ਸਿਕੰਦਰ, ਬਸ ਆਹੀ ਗੱਲਾਂ ਨੇ।
ਜੀ। ਹੂੰ ਬਿਲਕੁਲ ਜੀ ਮਿੰਟੂ ਜੀ, ਖੈਰ ਮੈਂ ਤੁਹਾਡੇ ਵਾਲੀ ਗੱਲ ਤੋਂ ਹੀ ਸ਼ੁਰੂ ਕਰਦਾ, ਜਿਵੇਂ ਤੁਸੀਂ ਕਿਹਾ ਕਿ ਉੱਥੇ ਭਾਜਪਾ ਦੇ ਹੱਥ ਦੁਬਾਰਾ।
ਹਾਂ, ਉਹ ਦੀਕਸ਼ਤ ਜੀ ਸਾਫ਼ ਕਰ ਰਹੇ ਨੇ, ਇਹ ਬਹੁਤ ਚੀਜ਼ਾਂ ਵਧੀਆ ਹੁੰਦੀਆਂ ਨੇ ਕਿ ਨਾਲ ਨਾਲ ਆਪਾਂ ਨੂੰ ਕਰੈਕਸ਼ਨ ਜਾਂ ਜਾਣਕਾਰੀ ਮਿਲਦੀ।
ਜੀ ਜੀ।
ਉਹ ਕਹਿੰਦੇ ਕਿ ਮੁਸਲਮ ਏਰੀਆ ਦੇ ਵਿੱਚ ਦਸ ਪਰਸੈਂਟ ਤੱਕ ਕੱਟੀਆਂ ਗਈਆਂ, ਤਾਂ ਇਹ ਇਹ ਨੁਕਸਾਨ ਹੈ।
ਹੂੰ
ਇਹ ਵੱਡੀ ਗੇਮ ਸੀ ਕਿ ਜਿੱਥੇ, ਕਿਉਂਕਿ ਮੁਸਲਮ ਵੋਟ ਭਾਜਪਾ ਦੀ ਪੱਕੀ ਵਿਰੋਧੀ ਵੋਟ ਆ, ਤੇ ਉਹ ਕਿਹਦੇ ਪੱਖ ਦੀ ਵੋਟ ਆ?
ਜੀ ਹੂੰ
ਲਾਲੂ ਯਾਦਵ ਜਾਂ ਕਾਂਗਰਸ ਦੇ ਪੱਖ ਦੀ।
ਹੂੰ
ਤੇ ਇਸ ਕਰਕੇ ਕਿਉਂਕਿ ਐਤਕੀ ਤਾਂ ਓਵੈਸੀ ਦਾ ਵੀ ਜਾਦੂ ਨਹੀਂ ਚੱਲਿਆ ਮੈਨੂੰ ਲੱਗਦਾ, ਤਾਂ ਉਹ ਨੁਕਸਾਨ ਕਿਸ ਦਾ ਹੋਇਆ ਸਿੱਧੇ ਤੌਰ ਤੇ?
ਹੂੰ
ਤਾਂ ਬਿਲਕੁਲ ਇਹ ਕੁਝ ਜਿਹੜੇ ਫੈਕਟ ਨੇ ਵਿਚਾਰਨਯੋਗ।
ਜੀ ਜੀ ਬਸ ਮੈਂ ਸਿਰਫ ਇਹ ਗੱਲ ਕਰ ਰਿਹਾ ਸੀ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕੇਂਦਰ ਦੇ ਵਿੱਚ ਭਾਜਪਾ ਦੇ ਕੋਲੇ ਦੁਬਾਰੇ ਤਾਕਤ ਆਈ ਹੈ ਤੇ ਕਾਫੀ ਕੁਝ ਬਦਲੇਗਾ, ਪੰਜਾਬ ਦੇ ਮਾਮਲੇ 'ਚ ਵੀ ਬਦਲੇਗਾ ਨਾ।
ਆਉਣ ਵਾਲੇ ਸਮੇਂ 'ਚ ਹਾਂਜੀ ਦੇਖਦੇ ਆ, ਕਿਉਂਕਿ ਹੁਣ ਜਦੋਂ ਉਹਨਾਂ ਨੇ ਬਿਹਾਰ ਵਾਲਾ ਇਲੈਕਸ਼ਨ ਡਨ ਕਰ ਲਿਆ, ਬੰਗਾਲ ਦਾ ਇਲੈਕਸ਼ਨ ਹੁਣ ਉਹਨਾਂ ਨੇ ਲੜਨਾ ਅੱਗੇ ਜਾ ਕੇ, ਜਦੋਂ ਤੁਸੀਂ ਨਵੇਂ ਸਾਲ 'ਚ ਪ੍ਰਵੇਸ਼ ਕਰੋਗੇ, ਹੁਣ ਜ਼ੋਰ ਲੱਗਣੇ ਆ ਬੰਗਾਲ 'ਚ।
ਹੂੰ
ਤੇ ਐਤਕੀ ਬੰਗਾਲ ਦੇ ਵਿੱਚ ਜੇ ਅਭੀ ਨਹੀਂ ਤਾਂ ਕਭੀ ਨਹੀਂ, ਭਾਜਪਾ ਵਾਸਤੇ ਮੈਂ ਸਮਝਦਾ ਕਿ ਲਾਸਟ ਮੌਕਾ ਹੋਏਗਾ ਜੇ ਬੰਗਾਲ ਜਿੱਤਣਾ ਹੈ ਤਾਂ।
ਹੂੰ ਜੀ।
ਇਸ ਤੋਂ ਵਧੀਆ ਮੋਮੈਂਟਮ ਦੇ ਨਾਲ, ਕਿਉਂਕਿ ਹੁਣ ਉੱਥੇ ਕਾਡਰ ਵੀ ਬਣ ਚੁੱਕਾ ਇਹਨਾਂ ਦਾ, ਤੇ ਫਾਈਟ ਦੇ ਵਿੱਚ ਹੁਣ ਕਾਮਰੇਡ ਸਿੱਧੇ ਨਹੀਂ ਰਹੇ, ਕਾਂਗਰਸ ਉੱਥੇ ਸਿੱਧੀ ਨਹੀਂ ਰਹੀ, ਉੱਥੇ ਸਿੱਧੇ ਫਾਈਟ 'ਚ ਇਹ ਨੇ।
ਹੂੰ
ਤੇ ਜੇ ਹੁਣ ਨਹੀਂ ਤਾਂ ਫੇਰ ਫੇਰ ਇਹ ਵਰਕਾ ਹੀ ਪਾੜ ਲੈਣਾ।
ਮੌਕਾ ਨਹੀਂ ਮਿਲਣਾ ਫਿਰ।
ਬਿਲਕੁਲ।
ਜੀ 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 ਓਵੈਸੀ ਦੀ ਗੱਲ ਤੁਸੀਂ ਕਰ ਰਹੇ ਹੋ, ਕਹਿੰਦੇ ਕਿ ਪੰਜ ਸੀਟਾਂ ਲੈ ਗਿਆ, ਸੁਰਿੰਦਰ ਜੀ ਦੱਸ ਰਹੇ।
ਓਵੈਸੀ ਫੇਰ ਲੈ ਗਿਆ ਪੰਜ ਹੀ, ਪਿਛਲੀ ਵਾਰੀ ਲੈ ਗਿਆ ਸੀ, ਕਮਾਲ ਹੈ।
ਹੂੰ ਹੂੰ ਚਲੋ ਫਿਰ ਜਿੰਨੀਆਂ ਹੈਗੀਆਂ ਉਨੀਆਂ ਤੇ ਪੱਕੀਆਂ, ਘਟਿਆ ਕੁਛ ਨਹੀਂ।
ਹਾਂ, ਇੱਕ ਕਮੈਂਟ ਵੀ ਮੈਂ ਪੜ੍ਹ ਰਿਹਾ ਸੀਗਾ, ਉਹ ਕਹਿੰਦੇ ਕਿ ਇਹਦੇ ਨਾਲ ਤਾਂ ਓਵੈਸੀ ਨਾਲ ਹੀ ਗੱਠਜੋੜ ਕਰ ਲੈਣ ਯਾਰ ਲਾਲੂ ਯਾਦਵ ਹੋਰੀ ਕਾਂਗਰਸ ਨਾਲ ਉੱਤੇ।
ਹੂੰ ਠੀਕ ਹੈ ਜੀ, ਠੀਕ ਹੈ, ਸਹੀ ਹੈ ਗੱਲ ਤੁਹਾਡੀ।
ਅੱਛਾ, ਓਵੈਸੀ ਦਾ ਪੂਰਾ ਜਾਦੂ ਚੱਲ ਗਿਆ ਜੀ, ਕਹਿੰਦੇ ਛੇ ਸੀਟਾਂ ਜਿੱਤ ਰਿਹਾ ਉਹ।
ਹੂੰ
ਵਾਹ ਜੀ ਵਾਹ, ਕਮਾਲ ਦੀ ਗੱਲ। ਮੈਂ ਤਾਂ ਉਹਨੂੰ ਕਿਤੇ ਦੇਖਿਆ ਨਹੀਂ ਐਤਕੀ ਫਰੇਮ ਦੇ ਵਿੱਚ ਕਿਸੇ ਅੰਕੜੇ 'ਚ, ਪਰ ਦੱਸ ਰਿਹਾ, ਵਾਹ ਜੀ ਵਾਹ।
ਹੂੰ ਜੀ।